ਭਾਈ ਅਮਰਤਪਾਲ ਸਿੰਘ ਜੀ ਉਹਨਾਂ ਦੇ ਵੀ ਸਾਨੂੰ ਕੀ ਹੱਕ ਹੈ ਵੀ ਟਿੱਪਣੀ ਕਰਨ ਦਾ ਹਰੇਕ ਨੂੰ ਹੱਕ ਹੈ ਲੜਨ ਦਾ ਜਦੋਂ ਅਸੀਂ ਹਿੰਦੁਸਤਾਨ ਦਾ ਸੰਵਿਧਾਨੀ ਮੰਨ ਲਿਆ ਤਾਂ ਫਿਰ ਤੁਸੀਂ ਸਾਰੇ ਬਰਾਬਰ ਹੋ ਗਏ ਜਿੰਦ ਦੇ ਨਾਲ ਹੀ ਭਾਈ ਸਾਹਿਬ ਲੱਗ ਗਿਆ ਗੁਰੂ ਦਾ ਬਾਣਾ ਪਾ ਲਿਆ ਮੈਂ ਹਮੇਸ਼ਾ ਸਤਿਕਾਰ ਕਰਦਾ ਔਰ ਮੈਂ ਇਹ ਗੱਲ ਕਹਿਣੀ ਚਾਹਨਾ ਕਿ ਮੈਂ ਉਦੋਂ ਵੀ ਜਦੋਂ ਉਹਨਾਂ ਤੇ ਐਨਐਸਏ ਲੱਗੀ ਤਾਂ ਮੈਂ ਉਦੋਂ ਵੀ ਇਸ ਕੱਲ ਦਾ ਵਿਰੋਧ ਕੀਤਾ ਕੱਦ ਨੂੰ ਲੈ ਕੇ ਤਾਂ ਮਜੀਠੀਆ ਵੀ ਬੜਾ ਤੰਜ ਕੱਸਦਾ ਸੀ ਪਰ ਵੇਖ ਲੋ ਰਾਤ ਨੂੰ ਨੀਂਦ ਨਹੀਂ ਆਉਂਦੀ ਜੀਰਾ ਰਾਤ ਨੂੰ ਵੀ ਸੁਪਨੇ ਚਾਉਂਦਾ ਮੈਂ ਅੱਜ ਇੱਥੇ ਕੋਈ ਗੱਲ ਨਹੀਂ ਸੀ ਕਰਨੀ ਔਰ ਸਿਰ ਵਿਰਸਾ ਸਿੰਘ ਬਲਟੋਵਾ ਜੀ ਦੀ ਤੇ ਇੱਕ ਐਫ ਆਈ ਆਰ ਜੇ ਮੇਰੇ ਕੋਲ ਹੈਗੀ ਆ ਉਹ ਕੱਲੀ ਦੇਤੀ ਤੇ ਇਲੈਕਸ਼ਨ 'ਚ ਇਹਨਾਂ ਨੂੰ ਮੁੜ ਕੇ ਲੋਕਾਂ ਤੇ ਜਾਣ ਨੂੰ ਥਾਂ ਨਹੀਂ ਲੱਭਣੀ ਜੀਰਾ ਸਾਹਿਬ ਸਾਡੇ ਕੈਂਡੀਡੇਟ ਆ ਚਾਹੇ ਸਿੱਖਾਂ ਤੇ ਉਤੇਤਿਆਚਾਰ ਆਪਾਂ ਜਿੰਨਾਂ ਗੱਲਾਂ ਸੁਣੀਆਂ ਦੀਆਂ ਉਹਦੀ ਆਵਾਜ਼ ਪਾਰਲੀਮੈਂਟ ਦੇ ਵਿੱਚ ਮਾਲਕ ਕਿਰਪਾ ਕਰੇ ਪੰਜਾਬ ਦੀ ਡਿਵੈਲਪਮੈਂਟ ਦੀ ਗੱਲ ਪੰਡਾਂ ਪੰਜਾਬ ਦੀ ਬੇਰੋਜ਼ਗਾਰੀ ਦੀ ਗੱਲ ਪੰਜਾਬ ਦੀ ਡਰੱਗ ਦੀ ਗੱਲ ਇਹ ਸਾਰੀਆਂ ਗੱਲਾਂ ਸਰਦਾਰ ਕੁਲਵੀਰ ਸਿੰਘ ਜ਼ੀਰਾ ਕਰਨਗੇ ਸਰਦਾਰ ਕੁਲਵੀਰ ਸਿੰਘ ਜ਼ੀਰਾ ਉਹਨਾਂ ਨੂੰ ਕਾਂਗਰਸ ਪਾਰਟੀ ਨੇ ਸ਼੍ਰੀ ਖਡੂਰ ਸਾਹਿਬ ਹਲਕਾ ਉਹਦੇ ਤੋਂ ਮੈਂਬਰ ਪਾਰਲੀਮੈਂਟ ਦੀ ਟਿਕਟ ਦਿੱਤੀ ਹੈ ਔਰ ਅਸੀਂ ਸਾਰੇ ਗਿੱਲ ਸਾਹਿਬ ਡੈਨੀ ਜੀ ਪ라이ਪੁਰ ਸਾਹਿਬ ਪੁਲਰ ਸਾਹਿਬ ਆਪਣੇ ਸੁਖਪਾਲ ਸਿੰਘ ਰਮਨਜੀਤ ਸਿੰਘ ਜੀ ਸਿੱਕੀ ਮੈਂ ਅੱਜ ਬਾਕੀ ਹੋਰ ਵੀ ਕਾਂਗਰਸਮੈਨ ਇੱਥੇ ਮੱਥਾ ਟੇਕਣ ਨੂੰ ਗੁਰੂ ਦਾ ਆਸ਼ੀਰਵਾਦ ਲੈਣ ਲਈ ਆਏ ਆਂ ਔਰ ਪਾਰਟੀ ਨੇ ਸਾਡੀ ਨੇ ਯੋਗ ਕੈਂਡੀਡੇਟ ਦਿੱਤਾ ਔਰ ਮੈਨੂੰ ਇਹ ਕਹਿਣ ਚ ਕੋਈ ਹਿਚਕਚਾਹ ਨਹੀਂ ਕਿ ਮੈਂ ਆਪਣੇ ਬੇਟੇ ਰਾਣਾ ਇੰਦਰ ਪ੍ਰਤਾਪ ਸਿੰਘ ਲਈ ਅਨੰਦਪੁਰ ਸਾਹਿਬ ਟਿਕਟ ਚਾਹੁੰਦਾ ਸੀ ਲੇਕਿਨ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਆ ਮਰਜ਼ੀ ਉਹਨਾਂ ਦੀ ਹੁੰਦੀ ਆ ਔਰ ਪਹਿਲੇ ਦਿਨ ਤੋਂ ਹੀ ਅਸੀਂ ਜੀਰਾ ਸਾਹਿਬ ਦਾ ਮੈਨੂੰ ਪ੍ਰਮੋਟ ਕੀਤਾ ਸਾਰਿਆਂ ਦੇ ਮਰਜ਼ੀ ਨਾਲ ਔਰ ਪਾਰਟੀ ਨੇ ਅਖੀਰਲੇ ਦਿਨ ਵੀ ਮੈਨੂੰ ਬੁਲਾਇਆ ਬੁਲਾ ਕੇ ਮੈਨੂੰ ਪੁੱਛਿਆ ਕੱਲ ਦੀ ਗੱਲ ਹੈ ਕੱਲ ਸਵੇਰੇ 11 ਵਜੇ ਮੇਰੀ ਮੀਟਿੰਗ ਸੀ ਤੇ ਮੈਨੂੰ ਉਹਨਾਂ ਨੇ ਕਿਹਾ ਵੀ ਤੂੰ ਲੜ ਇੰਦਰ ਲੜੇ ਮੈਂ ਕਿਹਾ ਜੀ ਫਿਰ ਰਾਣੇ ਦੀ ਜੁਬਾਨ ਨਹੀਂ ਰਹਿਣੀ ਮਾਲਕ ਕਿਰਪਾ ਕਰੇ ਇਹ ਵੀ ਮੇਰਾ ਪੁੱਤਰ ਹੈ ਇਹ ਵੀ ਇੰਦਰ ਹੈ ਔਰ ਅਸੀਂ ਸਾਰੇ ਸਰਦਾਰ ਕੁਲਵੀਰ ਸਿੰਘ ਜ਼ੀਰਾ ਕਾਂਗਰਸ ਪਾਰਟੀ ਲਈ ਤੰਦੇ ਹੀ ਨਾ ਕੰਮ ਕਰਾਂਗੇ ਦੇਖੋ ਗੁਰੂ ਚਰਨਾ ਚੌਣ ਦਾ ਮਤਲਬ ਕੀ ਹੁੰਦਾ ਗੁਰੂ ਚਰਨਾ ਚ ਆਸ਼ੀਰਵਾਦ ਲੈਣ ਲਈ ਜਾਂਦਾ ਔਰ ਮਾਲਕ ਦਾ ਆਸ਼ੀਰਵਾਦ ਲੈਂਦਾ ਔਰ ਕੱਲ ਤੋਂ ਜੰਗੀ ਪੱਦਰ ਤੇ ਅਸੀਂ ਲੜਾਈ ਲੜਾਂਗੇ ਔਰ ਕੁਲਵੀਰ ਸਿੰਘ ਜੀਰਾ ਨੂੰ ਮਾਲਕ ਕਿਰਪਾ ਕਰੇ ਕਿਰਪਾ ਕਰਨ ਵਾਲਾ ਮਾਲਕ ਆ ਝੋਲੀਆਂ ਉਹ ਪਰਦਾ ਤੇ ਮਾਲਕ ਇਸ ਕਾਬਿਲ ਬਣਾਵੇ ਕੁਲਵੀਰ ਸਿੰਘ ਜੀਰਾ ਨੂੰ ਕਿ ਉਹ ਇੱਕ ਸੈਕੂਲਰ ਪਾਰਟੀ ਕਾਂਗਰਸ ਪਾਰਟੀ ਧਰਮ ਜਾਤ ਪਾਤ ਤੋਂ ਉੱਪਰ ਉੱਠ ਕੇ ਗੱਲ ਕਰੀਦੀ ਆ ਡਿਵੈਲਪਮੈਂਟ ਦੀ ਗੱਲ ਕਰੀਦੀ ਆ ਇਸ ਏਜੰਡੇ ਨੂੰ ਇਹ ਨਹੀਂ ਕਿ ਸਿੱਖਾਂ ਦੀ ਗੱਲ ਨਹੀਂ ਕਰੀ ਸਿੱਖਾਂ ਦੀ ਵੀ ਗੱਲ ਕਰੇਗਾ ਇਹ ਹਿੰਦੂਆਂ ਦੀ ਵੀ ਗੱਲ ਕਰੇਗਾ ਮੁਸਲਮਾਨਾਂ ਦੀ ਵੀ ਗੱਲ ਕਰੇਗਾ 크ਰਿਸਚੀਅਨ ਭਾਈਚਾਰੇ ਦੀ ਵੀ ਗੱਲ ਕਰੇਗਾ ਸਾਂਝੀ ਵਾਰਤਾ ਦੀ ਗੱਲ ਕਰਾਂਗੇ ਇਹ ਔਰ ਸਾਰਿਆਂ ਦੀ ਸਾਂਝੀ ਬਾਣੀ ਮਾਨਸ ਕੀ ਜਾਤ ਸੱਬੇ ਕੇ ਪਹਿਚਾਨ ਬੋ ਸਾਡੇ ਗੁਰੂ ਨੇ ਕਿਹਾ ਉਹ ਸੋਚ ਨੂੰ ਲੈ ਕੇ ਕਾਂਗਰਸ ਪਾਰਟੀ ਅੱਗੇ ਗਈ ਆ ਜੀਰਾ ਸਾਹਿਬ ਸਾਡੇ ਕੈਂਡੀਡੇਟ ਆ ਚਾਹੇ ਸਿੱਖਾਂ ਦੇ ਉਤੇ ਤੇਤਿਆਚਾਰ ਆਪਾਂ ਜਿੰਦਾ ਗੱਲਾਂ ਸੁਣੀ ਦੀਆਂ ਉਹਦੀ ਆਵਾਜ਼ ਪਾਰਲੀਮੈਂਟ ਦੇ ਵਿੱਚ ਮਾਲਕ ਕਿਰਪਾ ਕਰੇ ਪੰਜਾਬ ਦੀ ਡਿਵੈਲਪਮੈਂਟ ਦੀ ਗੱਲ ਪੰਡਾਮ ਪੰਜਾਬ ਦੀ ਬੇਰੋਜ਼ਗਾਰੀ ਦੀ ਗੱਲ ਪੰਜਾਬ ਦੀ ਡਰੱਗ ਦੀ ਗੱਲ ਇਹ ਸਾਰੇ ਮਸਲੇ ਹੁਣ ਇੱਥੇ ਇੱਕਦਮ ਨਹੀਂ ਦੱਸੇ ਜਾ ਸਕਦੇ ਤੇ ਇੱਕ ਮਿੰਟ ਵੀਰ ਇਹ ਸਾਰੀਆਂ ਗੱਲਾਂ ਸਰਦਾਰ ਕੁਲਵੀਰ ਸਿੰਘ ਜੀਰਾ ਕਰਨਗੇ ਹੁਣ ਹੁਕਮ ਕਰੋ ਜੀ ਅਜੇ ਕੋਣ ਪ੍ਰਚਾਰ ਚ ਉਤਰਨਾ ਕਾਂਗਰਸ ਪਾਰਟੀ ਨੇ ਪਰ ਉਸ ਤੋਂ ਪਹਿਲਾਂ ਜਿਹੜੀ ਲੈਂਗੁਏਜ ਸੀਗੀ ਕਿਉਂਕਿ ਤੁਸੀਂ ਬੜੇ ਸਾਰੇ ਸੁਝੇ ਹੋ ਲੈਂਗੁਏਜ ਬੜੀ ਕੁਝ ਜਿੱਦਾਂ ਸਿਆਸੀ ਪਾਰਟੀਆਂ ਦੇ ਆਗੂਆਂ ਨੇ ਬੜੀ ਗਲਤ ਲੈਵਲ ਦੀ ਬਿਆਨਬਾਦੀ ਦੇ ਕੇ ਨਹੀਂ ਨਹੀਂ ਤੁਸੀਂ ਨਹੀਂ ਤੁਸੀਂ ਦਾ ਉਤਰਨਾ ਹੈ ਉਹ ਮੈਂ ਤਾਂ ਯਾਰ ਹੱਥ ਜੋੜਨ ਵਾਲਾ ਬੰਦਾ ਕਿੱਥੇ ਜੜਾ ਲੋ ਦੂਜੀਆਂ ਪਾਰਟੀਆਂ ਦੀ ਦੂਜੀਆਂ ਪਾਰਟੀਆਂ ਦੇਖੋ ਤੁਸੀਂ ਗੱਲ ਆ ਘਾਲਿਆ ਸੀ ਸਾਰਿਆਂ ਦਾ ਸਤਿਕਾਰ ਕਰਾਂਗੇ ਸਾਡੇ ਲਈ ਸਰਦਾਰ ਵਿਰਸਾ ਸਿੰਘ ਬਲਟੋਆ ਆਦਰ ਆਦਰਨੀ ਹੈ ਭੁੱਲਰ ਸਾਹਿਬ ਜੋ ਕੀਤਾ ਉਹ ਮੈਨੂੰ ਮੈਂ ਉੱਤੇ ਟਿੱਪਣੀ ਨਹੀਂ ਕਰਨਾ ਚਾਹੁੰਦਾ ਉਹਦਾ ਵੀ ਆਦਰ ਕਰਾਂਗੇ ਸਾਡਾ ਫਰਜ ਹੈ ਤੇ ਸਾਹਮਣੇ ਦੇਖ ਸਾਹਮਣੇ ਦੇਖੋ ਸਾਹਮਣੇ ਆਏ ਹਾਂ ਮੈਂ ਤਾਂ ਉਹਦੇ ਨਾਲ ਨਹੀਂ ਡਾਇਰੈਕਟ ਤੇ ਮੈਂ ਨਾ ਭਾਈ ਅਮਰਤਪਾਲ ਸਿੰਘ ਜੀ ਉਹਨਾਂ ਦੀ ਵੀ ਸਾਨੂੰ ਕੀ ਹੱਕ ਹੈ ਵੀ ਟਿੱਪਣੀ ਕਰਨ ਦਾ ਹਰੇਕ ਨੂੰ ਹੱਕਾਂ ਲੜਨ ਦਾ ਜਦੋਂ ਅਸੀਂ ਹਿੰਦੁਸਤਾਨ ਦਾ ਸੰਵਿਧਾਨੀ ਮੰਨ ਲਿਆ ਤੇ ਫਿਰ ਤੁਸੀਂ ਸਾਰੇ ਬਰਾਬਰ ਹੋ ਗਏ ਜੀ ਸੰਵਿਧਾਨ ਮੰਨਣਗੇ ਤੇ ਇਲੈਕਸ਼ਨ 'ਚ ਖੜੇ ਹੋਣਗੇ ਨਾ ਹਾਂਜੀ ਤੇ ਉਹਦੇ ਤੇ ਆਪਾਂ ਹਰੇਕ ਦਾ ਸਤਿਕਾਰ ਕਰਨਾ ਜਿਹੜੀਆਂ ਮਾੜੀਆਂ ਗੱਲਾਂ ਮਾੜੀਆਂ ਤਾਂ ਜਨਤਾ ਜਾਣਦੀ ਹੁੰਦੀ ਯਾਰ ਕੋਈ ਕੋਈ ਰੋਬ ਨਾ ਕੋਈ ਧੱਕੇ ਨਾ ਕੋਈ ਕਿਸੇ ਤੇ ਲਾਂਚਣ ਰੋਣ ਨਾਲ ਕੋ ਵੱਡਾ ਬਣ ਜਾਂਦਾ ਮੈਂ ਤਾਂ ਯਾਰ ਅੱਜ ਤੱਕ ਕਦੇ ਆ ਟੀਵੀ ਤੇ ਵੀ ਪਹਿਲੀ ਵਾਰ ਕੇ ਖੇਤੀ ਕੂਤੀ ਦੀ ਮੈਂ ਗੱਲ ਕਰ ਲਾਂ ਕਰ ਲਾਂ ਰਾਜਨੀਤੀ ਦੀ ਗੱਲ ਬਹੁਤ ਘੱਟ ਕਰਦਾ ਹਾਂ ਭਾਸ਼ਣ ਮੈਨੂੰ ਦੇਣਾ ਨਹੀਂ ਆਉਂਦਾ ਇਹ ਵੀ ਨਹੀਂ ਗੱਲ ਲੇਕਿਨ ਗੱਲ ਹੈ ਜੀਰਾ ਜੀਰੀ ਭਾਸ਼ਣ ਵੀ ਦਵਾਂਗਾ ਠੀਕ ਹੈ ਠੀਕ ਕਿਉਂਕਿ ਸਰਦਾਰ ਹਰਮਿੰਦਰ ਸਿੰਘ ਜੀ ਜਨਸਮ ਰਾਜਨੀਤੀ ਦੇ ਪ੍ਰਸਤ ਕਰਦੇ ਨਹੀਂ ਜਿਹੜੇ ਅੰਦਰ ਉੱਪਰ ਜਾ ਰਹੇ ਨੇ ਉਹਨਾਂ ਨੂੰ ਕੀ ਜਵਾਬ ਦੇਣਾ ਚਾਹੀਦਾ ਜੇ ਸਾ ਤੁਸੀਂ ਕਹਿੰਦੇ ਮੈਂ ਆਪਣੇ ਬੇਟੇ ਵਾਸਤੇ ਟਿਕਟ ਮੰਗੀ ਸੀ ਲੇਕਿਨ ਹੁਣ ਮੈਂ ਦਿਲੋਂ ਜਿਹੜਾ ਵਾਅਦਾ ਜੀ ਦੇ ਨਾਲ ਟਿਕਟਾਂ ਮਿਲਣ ਤੇ ਰਾਜਨੀਤੀ ਜਿਹੜੀ ਚੱਲਦੀ ਰਹਿੰਦੀ ਰਹੇ ਦੇਖੋ ਮਨ ਨੂੰ ਤਾਂ ਆਉਂਦਾ ਗਾਲਿਆ ਬੰਦੇ ਦਾ ਬੰਦੇ ਦਾ ਮਨ ਕਰਦਾ ਕਿ ਵੀ ਮੈਂ ਲੜਾਂ ਮੈਂ ਐਮਪੀ ਬਣਾ ਜਿਤਨਾ ਇੱਕ ਨੇ ਆ ਚਾਰ ਪੰਜ ਖੜੇ ਆ ਇੱਕ ਇੱਕ ਸੀਟ ਤੇ ਜਿਤਨਾ ਇੱਕ ਨੇ ਆ ਔਰ ਪਾਰਟੀ ਹਰੇਕ ਨੇ ਇੱਕ ਨੂੰ ਦੇਣੀ ਹੋ ਸੀਟ ਕੋਈ ਮਲਾਲ ਨਹੀਂ ਯਾਰ ਮਾਲਕ ਦਾ ਹੈ ਸ਼ੁਕਰਾਈ ਸ਼ੁਕਰਾਨਾ ਅਦੇ ਕਰੀਏ ਕਾਰਜਿਆਂ ਦੋ ਜੀ ਅਸੀਂ ਇੱਕ ਮੈਂ ਕਾਂਗਰਸ ਪਾਰਟੀ ਤੋਂ ਆ ਦੂਜਾ ਆਜ਼ਾਦ ਹਾਂ ਰੱਬ ਤੋਂ ਮੰਗੀ ਤੇ ਮੰਗੀ ਕੀ ਯਾਰ ਸਾਰਾ ਕੁਝ ਦੇ ਰਿਹਾ ਉਹਦਾ ਕੋਟਨ ਕੋਟ ਧੰਨਵਾਦ ਠੀਕ ਠੀਕ ਧੰਨਵਾਦ ਸਭ ਤੋਂ ਪਹਿਲਾਂ ਪਿਆਰ ਭਰੀ ਫਤਿਹ ਬੁਲਾਉਣਾ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਅੱਜ ਗੁਰੂ ਸਾਹਿਬ ਨੇ ಅಪਾਰ ਕਿਰਪਾ ਕੀਤੀ ਕਿ ਕਾਂਗਰਸ ਪਾਰਟੀ ਨੇ ਸ੍ਰੀ ਖਡੂਰ ਸਾਹਿਬ ਤੋਂ ਉਮੀਦਵਾਰ ਬਣਾਇਆ ਹੈ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਰਾਣਾ ਗੁਰਜੀਤ ਸਿੰਘ ਜੀ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਸਾਰੇ ਹੀ ਹਲਕਿਆਂ ਦੇ ਅੰਚਾਰਿਤ ਸਹਿਬਾਨ ਅੱਜ ਗੁਰੂ ਸਾਹਿਬ ਦਾ ਫੋਟਨ ਕੋਟ ਸ਼ਿਕਰਾਨਾ ਕਰਨ ਲਈ ਅੱਜ ਸਾਰੇ ਨਤਮਸਤਕ ਹੋਏ ਆਂ ਔਰ ਗੁਰੂ ਸਾਹਿਬ ਅੱਗੇ ਇਹ ਅਰਦਾਸ ਬੇਨਤੀ ਕੀਤੀ ਹੈ ਕਿ ਹਮੇਸ਼ਾ ਹੀ ਸਾਰਿਆਂ ਦੇ ਮੇਰ ਭਰਿਆ ਹੱਥ ਰੱਖਣਾ ਚੜ੍ਹਦੀ ਕਲਾ ਵਿੱਚ ਗੱਲ ਇਹ ਹੈ ਕਿ ਗੁਰੂ ਸਾਹਿਬ ਦਾ ਆਸ਼ੀਰਵਾਦ ਆ ਗੁਰੂ ਸਾਹਿਬ ਦੇ ਆਸ਼ੀਰਵਾਦ ਦੇ ਨਾਲ ਹੀ ਪਾਰਟੀ ਨੇ ਕਿਰਪਾ ਕੀਤੀ ਔਰ ਗੁਰੂ ਸਾਹਿਬ ਦੇ ਓਟ ਆਸਰੇ ਦੇ ਨਾਲ ਹੀ ਜਿਹੜਾ ਕਿ ਇਲੈਕਸ਼ਨ ਲੜਾਂਗੇ ਔਰ ਚਿੱਤ ਕੇ ਜਿਹੜਾ ਕਿ ਸੀਟ ਕਾਂਗਰਸ ਪਾਰਟੀ ਦੀ ਝੋਲੀ 'ਚ ਪਾਵਾਂਗੇ ਜੀਰਾ ਸਾਹਿਬ ਪੰਥਕ ਹਲਕਾ ਕਿਹਾ ਜਾਂਦਾ ਹੈ ਅੰਮ੍ਰਿਤਪਾਲ ਸਿੰਘ ਵੀ ਚੋਣ ਮੈਦਾਨ 'ਚ ਉਤਰਿਆ ਕਿਸ ਤਰ੍ਹਾਂ ਦੇ ਰਹੇ ਠੀਕ ਹੀ ਮੰਨਦੇ ਹੋ ਗੱਲ ਇਹ ਆ ਕਿ ਅੱਜ ਆਪਾਂ ਗੁਰੂ ਘਰ ਖੜੇ ਆ ਇਸ ਤੋਂ ਬਾਅਦ ਚੋਣ ਮੈਦਾਨ ਦੇ ਵਿੱਚ ਆਪਾਂ ਸਾਰੀਆਂ ਗੱਲਾਂ ਕਰਨੀਆਂ ਔਰ ਜਿਹੜੀ ਤੁਸੀਂ ਪੰਥਕ ਦੀ ਗੱਲ ਕਰਦੇ ਹੋ ਕਾਂਗਰਸ ਪਾਰਟੀ ਨੇ ਵੀ ਪੰਥਕ ਚਿਹਰਾ ਭੇਜਿਆ ਮੇਰੇ ਦਾਦਾ ਜੀ ਜਹਦਰ ਗੁਰਦੀਪ ਸਿੰਘ ਜੀ ਜੋ ਕਿ 27 ਸਾਲ ਮੈਂਬਰ ਐਸਟੀਪੀਸੀ ਰਹੇ ਮੇਰੇ ਪਿਤਾ ਜੀ ਸਵਰਗਵਾਸੀ ਜਹਦਰਿੰਦਰ ਸਿੰਘ ਜੀ ਜਿਹਨਾਂ ਬਾਰੇ ਸਾਰੇ ਜਾਣਦੇ ਹੋ ਔਰ ਗੁਰਸਿੱਖ ਤੇ ਪੰਥਕ ਪਰਿਵਾਰ ਬਾਕੀ ਅੱਗੇ ਸੰਗਤਾਂ 'ਚ ਜਾਵਾਂਗੇ ਜਾ ਕੇ ਜਿਹੜੀਆਂ ਸਾਡੀਆਂ ਪਾਰਟੀ ਦਾ ਸਨੇਹਾ ਹੈ ਉਹ ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਘਰ ਘਰ ਤੱਕ ਪਹੁੰਚਾਵਾਂਗੇ ਔਰ ਤਾਂ ਕਿ ਉਹ ਲੋਕਾਂ ਤੱਕ ਪਹੁੰਚ ਸਕੇ ਔਰ ਲੋਕਾਂ ਦੀ ਗੱਲ ਜਿਹੜੀ ਆ ਉਹ ਤਾਂ ਹੀ ਪਾਰਲੀਮੈਂਟ ਤੇ ਜਾ ਕੇ ਰੱਖ ਸਕਦੇ ਆ ਕਿ ਜੇ ਇਥੋਂ ਜਿੱਤ ਪ੍ਰਾਪਤ ਕਰਕੇ ਜਾਵਾਂਗੇ ਔਰ ਲੋਕਾਂ ਦੇ ਜਿੰਨੇ ਵੀ ਮਸਲੇ ਨੇ ਚਾਹੇ ਕੋਈ ਕਿਸਾਨੀ ਦਾ ਮਸਲਾ ਹੈ ਚਾਹੇ ਕੋਈ ਵਪਾਰੀਆਂ ਦਾ ਮਸਲਾ ਹੈ ਚਾਹੇ ਕੋਈ ਜਿਵੇਂ ਕਿ ਆਪਾਂ ਗੱਲ ਕਰਦੇ ਆ ਕਿਉਂਕਿ ਜਿਹਦੇ ਨਾਲ ਹੀ ਭਾਈ ਸਾਹਿਬ ਲੱਗ ਗਿਆ ਗੁਰੂ ਦਾ ਬਾਣਾ ਪਾ ਲਿਆ ਮੈਂ ਹਮੇਸ਼ਾ ਸਤਕਾਰ ਕਰਦਾ ਔਰ ਮੈਂ ਇਹ ਗੱਲ ਕਹਿਣੀ ਚਾਹਨਾ ਕਿ ਮੈਂ ਉਦੋਂ ਵੀ ਜਦੋਂ ਉਹਨਾਂ ਤੇ ਐਨਐਸਏ ਲੱਗੀ ਤਾਂ ਮੈਂ ਉਦੋਂ ਵੀ ਇਸ ਕੱਲ ਦਾ ਵਿਰੋਧ ਕੀਤਾ ਮੈਂ ਉਦੋਂ ਵੀ ਇਹ ਗੱਲ ਕਹੀ ਕਿ ਇਹ ਜਿਹੜਾ ਗਲਤ ਕੰਮ ਹੋ ਰਿਹਾ ਕਿਉਂਕਿ ਪਹਿਲਾਂ ਜਦੋਂ ਵੀ ਅੰਗਰੇਜ਼ਾਂ ਦਾ ਰਾਜ ਰਿਹਾ ਤਾਂ ਉਦੋਂ ਤੁਸੀਂ ਵੇਖਿਆ ਕਿ ਅੰਗਰੇਜ਼ ਹਮੇਸ਼ਾ ਸਿੱਖਾਂ ਨੂੰ ਕਾਲੇ ਪਾਣੀ ਦੀਆਂ ਜੇਲਾਂ 'ਚ ਭੇਜਦੇ ਸੀ ਔਰ ਇਹ ਸਰਕਾਰ ਨੇ ਵੀ ਜੋ ਕੁਝ ਕੀਤਾ ਤੁਸੀਂ ਵੇਖਿਆ ਕਿ ਡੇਬਰੂਗੜ ਜਿਹੜਾ ਕਿ ਭੇਜਿਆ ਗਿਆ ਇਸ ਕਰਕੇ ਮੈਂ ਬੇਨਤੀ ਕਰਦਾ ਕਿ ਅੱਜ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਚੱਲੇ ਆਂ ਔਰ ਲੋਕਾਂ ਨੇ ਵਿੱਚ ਜਿਹੜੇ ਵੀ ਸਾਡੇ ਜਿਹੜੇ ਮੁੱਦੇ ਨੇ ਔਰ ਜਿਹੜੇ ਲੋਕਾਂ ਦੀਆਂ ਜੋ ਸਾਡੇ ਤੱਕ ਜੋ ਪਹੁੰਚੀਆਂ ਨੇ ਕਿ ਸਾਡੇ ਏਰੀਏ ਦੇ ਵਿੱਚ ਜਿਵੇਂ ਬਹੁਤ ਵੱਡੀ ਇੱਕ ਮੰਗ ਆ ਕਿਉਂਕਿ ਅੱਜ ਜੇ ਪਾਕਿਸਤਾਨ ਦਾ ਬਾਰਡਰ ਵਪਾਰ ਲਈ ਖੁੱਲ ਜਾਵੇ ਤਾਂ ਮੈਂ ਗੱਲ ਕਹਿਣਾ ਕਿ ਉਹ ਬਹੁਤ ਹੀ ਵੱਡੀ ਗੱਲ ਹੋਵੇਗੀ। ਔਰ ਦੂਜੀ ਗੱਲ ਅਸੀਂ ਇਹ ਗੱਲ ਕਹਿੰਦੇ ਆ ਕਿ ਅੱਜ ਅਸੀਂ ਗੁਰੂ ਘਰ ਦੇ ਵਿੱਚ ਨਤਮਸਤਕ ਹੋਏ ਆ ਔਰ ਸਾਰਿਆਂ ਧਰਮਾਂ ਨੂੰ ਨਾਲ ਲੈ ਕੇ ਜੇ ਚੱਲੀ ਹੈ ਤੇ ਕਾਂਗਰਸ ਪਾਰਟੀ ਚੱਲੀ ਕਿਉਂਕਿ ਇੱਕ ਗੁਲਦਸਤਾ ਹੈ ਫੁੱਲਾਂ ਦਾ। ਇੱਕ ਗੁਲਦਸਤਾ ਫੁੱਲਾਂ ਦਾ ਜਿੰਨੇ ਵਿੱਚ ਹਰ ਤਰ੍ਹਾਂ ਦਾ ਜਿਹੜਾ ਫੁੱਲ ਆ ਔਰ ਉਹਦੀ ਜਿਹੜੀ ਮਹਿਕ ਆ ਸੁਗੰਧਾ ਅਲੱਗ-ਅਲੱਗ ਆ ਔਰ ਉਸ ਗੁਲਦਸਤੇ ਨੂੰ ਇਸੇ ਤਰ੍ਹਾਂ ਹੀ ਖੜਿਆ ਰੱਖਣ ਲਈ ਅੱਜ ਗੁਰੂ ਮਹਾਰਾਜ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਕੀਤੀ ਜੀਰ ਸਿੰਘ ਜੀ ਅੱਜ ਆਪਾਂ ਇੱਥੇ ਨਤਮਸਤਕ ਹੋਣਾ ਆ ਇਹ ਆਪਾਂ ਬਾਅਦ 'ਚ ਵੀ ਗੱਲ ਕਰ ਸਕਦੇ ਜੀਰ ਸਿੰਘ ਜੀ ਪੰਜਾਬ ਸਰਕਾਰ ਦਾਵਾ ਕਰਦੀ 13 ਜ਼ੀਰੋ ਦਾ ਰਾਜਜੀਤ ਸਿੰਘ ਕੁਦਰ ਵੀ ਜੜਾ ਚੌਂਦ ਪ੍ਰਚਾਰ ਮੈਂ ਤਾਂ ਮੈਂ ਤਾਂ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿਉਂਕਿ ਪੁੱਤਰ ਸਤਾਨ ਤੇ ਖੜੇ ਆਂ ਔਰ ਮੈਂ ਹੀ ਬੇਨਤੀ ਕਰਦਾ ਕਿ ਇਸ ਤੋਂ ਬਾਅਦ ਜਿਹੜੇ 30 31 ਦਿਨ ਨੇ ਆਪਾਂ ਸਾਰਾ ਕੁਝ ਹੀ ਪਤਾ ਲੱਗਣਾ ਔਰ ਲੋਕਾਂ ਨੂੰ ਵੀ ਪਤਾ ਹੈ ਕਿ 13 0 ਕੀ ਆ ਜਾਂ ਕਿਨੂੰ 0 ਹੋਣੀ ਹੈ ਕਿਨੂੰ 13 ਹੋਣੀ ਹੈ ਇਹ ਸਾਰਾ ਫੈਸਲਾ ਜਿਹੜਾ ਲੋਕਾਂ ਨੇ ਕਰਨਾ ਹੈ ਇਹ ਫੈਸਲਾ ਨਾ ਤਾਂ ਕਿਸੇ ਸਰਕਾਰ ਦੇ ਹੱਥ 'ਚ ਆ ਨਾ ਕਿਸੇ ਮੰਤਰੀ ਦੇ ਹੱਥ 'ਚ ਆ ਔਰ ਵੋਟ ਪਾਉਣਾ ਔਰ ਇਲੈਕਸ਼ਨ ਲੜਨਾ ਹਰ ਇੱਕ ਦਾ ਹੱਕ ਆ ਇਸ ਕਰਕੇ ਹਰੇਕ ਬੰਦਾ ਆਪੋ ਆਪਣੀ ਜ਼ਿੰਮੇਵਾਰੀ ਨੂੰ ਸਮਝ ਰਿਹਾ ਜੀਰਾ ਸਾਹਿਬ ਅਕਾਲੀ ਦਲ ਦੇ ਉਮੀਦਵਾਰ ਤੁਹਾਡੇ ਕਦ ਨੂੰ ਲੈ ਕੇ ਬੜਾ ਤੰਜ ਕਸਦੇ ਆ ਕੀ ਕਹਿਣਾ ਚਾਹੋਗੇ ਗੱਲ ਇਹ ਆ ਕਿ ਕਦ ਨੂੰ ਲੈ ਕੇ ਤਾਂ ਮਜੀਠੀਆ ਵੀ ਬੜਾ ਤੰਜ ਕਸਦਾ ਸੀ ਪਰ ਵੇਖ ਲੋ ਰਾਤ ਨੂੰ ਨੀਂਦ ਨਹੀਂ ਆਉਂਦੀ ਜੀਰਾ ਰਾਤ ਨੂੰ ਵੀ ਸੁਪਨੇ ਚਾਉਂਦਾ ਮੈਂ ਅੱਜ ਇੱਥੇ ਕੋਈ ਗੱਲ ਨਹੀਂ ਸੀ ਕਰਨੀ ਔਰ ਸਿਰ ਵਿਰਸਾ ਸਿੰਘ ਬਲਟੋਵਾ ਜੀ ਦੀ ਤੇ ਇੱਕ ਐਫ ਆਈ ਆਰ ਹਜੇ ਮੇਰੇ ਕੋਲ ਹੈਗੀ ਆ ਉਹ ਕੱਲੀ ਦੇਤੀ ਤੇ ਇਲੈਕਸ਼ਨ 'ਚ ਇਹਨਾਂ ਨੂੰ ਮੁੜ ਕੇ ਲੋਕਾਂ 'ਤੇ ਜਾਣ ਨੂੰ ਥਾਂ ਨਹੀਂ ਲੱਭਣੀ ਠੀਕ ਠੀਕ